ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੇ ਡੀਜੀਪੀ ਗੌਰਵ ਯਾਦਵ ਵੱਲੋਂ ਸੂਬੇ ਭਰ ਵਿੱਚ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਪੰਜਾਬ ਪੁਲਿਸ ਵੱਖ ਵੱਖ ਮੀਟਿੰਗਾਂ ਕਰ ਰਹੀ ਹੈ ਤੇ ਲੋਕਾਂ ਨੂੰ ਸੰਬੋਧਨ ਕਰ ਰਹੀ ਹੈ। ਇਹਦੇ ਬਚਾਅ ਦੇ ਤਰੀਕੇ ਵੀ ਦੱਸ ਰਹੇ ਹਨ। ਇਸ ਤੋਂ ਪੈ ਰਹੇ ਮਾੜੇ ਪ੍ਰਭਾਵ ਤੋਂ ਵੀ ਜਾਣੂ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਵੱਲੋਂ ਅ, ਹਲਕਾ morinda ਵਿਖੇ ਇੱਕ meeting ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਨਾਲ ਐਸਐਸਪੀ ਡਾਕਟਰ ਗੁਰਲੀਨ ਸਿੰਘ ਖੁਰਾਣਾ, ਡੀਐਸਪੀ ਜਤਿੰਦਰਪਾਲ ਸਿੰਘ, ਐਸਐਚਓ ਕੈਲਾਸ਼ ਬਹਾਦਰ ਤੇ ਹੋਰ ਸੀਨੀਅਰ ਅਧਿਕਾਰੀ ਮੌਜੂਦ ਸਨ। ਇਸ ਮੌਕੇ ਲੋਕਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਨਸ਼ੇ ਤੋਂ ਪੈ ਰਹੇ ਮਾੜੇ ਪ੍ਰਭਾਵ ਤੋਂ ਜਾਣੂ ਕਰਵਾਇਆ ਤੇ ਇਸ ਦੀ ਰੋਕਥਾਮ ਲਈ ਅਤੇ ਨਸ਼ਾ ਸੌਦਾਗਰਾਂ ਦਾ ਪੁਲਿਸ ਨੂੰ ਪਤਾ ਦੱਸਣ ਲਈ ਜਾਣਕਾਰੀਆਂ ਦਿੱਤੀਆਂ ਗਈਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਡੀਆਈਜੀ ਹਰਚਰਨ ਸਿੰਘ ਭੁੱਲਰ ਕੀ ਜਾਣਕਾਰੀ ਦੇ ਰਹੇ ਨੇ।
ਅੱਜ ਜਿਹੜਾ ਇੱਥੇ morinda ਦੇ ਵਿੱਚ meeting ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਸਾਡੀਆਂ ਲਗਾਤਾਰ ਸੰਪਰਕ meeting ਚੱਲਦੀਆਂ ਨੇ। ਅੱਜ ਦੀ meeting ਦਾ ਖਾਸ ਮੰਤਵ ਇਹ ਸੀ ਕਿ ਅਸੀਂ ਪਬਲਿਕ ਤੋਂ, ਜਿਹੜੀ ਇਹਨਾਂ ਇਲਾਕਿਆਂ ਤੋਂ ਲੋਕ ਆਏ ਨੇ, ਉਹਨਾਂ ਤੋਂ ਫੀਡਬੈਕ ਲਈਏ ਕਿ ਕਿੰਨਾ ਨਸ਼ਾ ਖਤਮ ਹੋ ਗਿਆ ਤੇ ਕਿਹੜੇ ਕਿਹੜੇ ਕੋਈ ਸੌਦਾਗਰ ਹੈਗੇ ਨੇ ਨਸ਼ਾ ਵੇਚਣ ਵਾਲੇ। ਉਸ ਸੰਬੰਧ ਦੇ ਵਿੱਚ ਪਬਲਿਕ ਨਾਲ ਵਿਚਾਰ ਵਟਾਂਦਰੇ ਵੀ ਕੀਤੇ ਨੇ, ਲੇਕਿਨ ਲੋਕਾਂ ਨੇ ਪੁਲਿਸ ਦੀ ਇਸ ਕੰਮ ਨੂੰ, ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੈ, ਪੂਰੀ ਸੈਟਿਸਫੈਕਸ਼ਨ ਦੱਸੀ ਹੈ। ਲੋਕ ਸੈਟਿਸਫਾਈਡ ਨੇ ਇਹਦੇ ਤੇ ਕਿ ਪੁਲਿਸ ਵੱਲੋਂ ਅੱਛਾ ਕੰਮ ਕੀਤਾ ਜਾ ਰਿਹਾ ਔਰ ਨਸ਼ਾ ਜਿਹੜਾ ਹੈ ਆਲਮੋਸਟ ਜਿਹੜਾ ਕੰਟਰੋਲ ਦੇ ਵਿੱਚ ਹੈ। ਜਿਹੜੇ ਮਾੜੇ ਮੋਟੇ ਕੋਈ ਉੱਨੀ ਇੱਕੀ ਰਹਿੰਦੇ ਨੇ, ਉਹਦੇ ਚ ਪਬਲਿਕ ਨੂੰ ਰਿਕੁਐਸਟ ਕੀਤੀ ਹੈ ਕਿ ਪੰਜਾਬ ਸਰਕਾਰ ਵੱਲੋਂ ਹੈਲਪਲਾਈਨ ਦਿੱਤੀਆਂ ਗਈਆਂ ਨੇ, ਉਹਦੇ ਤੇ ਆਪਣਾ ਸਾਨੂੰ ਮੈਸੇਜ ਕਰੋ, ਉੱਥੇ ਦੱਸੋ। ਤੁਹਾਡੇ ਨਾਂ ਹਮੇਸ਼ਾ ਜਿਹੜੇ ਸੀਕਰੇਟ ਰੱਖੇ ਜਾਂਦੇ ਨੇ ਤਾਂ ਕਿ ਜਿਹੜੇ ਮਾੜੇ ਮੋਟੇ ਰਹਿ ਗਏ ਨੇ ਕੋਈ, ਉਹਨਾਂ ਤੇ ਵੀ ਸਖਤ ਐਕਸ਼ਨ ਜਿਹੜਾ ਲਿਆ ਜਾਵੇ। ਇਸ ਤੋਂ ਸਿਵਾਏ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਯਾਤਰਾ ਕੱਢੀ ਗਈ। ਹਰੇਕ ਹਲਕੇ ਦੇ ਵਿੱਚ ਹਲਕਾ ਵਿਧਾਇਕ ਜਾ ਰਹੇ ਨੇ, ਸਾਡੇ ਅਫਸਰ ਸਾਹਿਬਾਨ ਜਾ ਰਹੇ ਨੇ, ਪੂਰੀ ਫੀਡਬੈਕ ਲੈ ਰਹੇ ਨੇ ਲੋਕਾਂ ਤੋਂ ਕਿ ਕਿੰਨਾ ਨਸ਼ਾ ਖਤਮ ਹੋ ਗਿਆ, ਕੀ ਰੀਜ਼ਨ ਨੇ, ਤੁਹਾਡੇ ਸੁਝਾਅ ਕੀ ਨੇ। ਨਾਲ ਉਹਨਾਂ ਸੁਝਾਵਾਂ ਨੂੰ ਲੈ ਕੇ ਅਸੀਂ ਹੋਰ ਅੱਗੇ ਆਪਣੀ ਕਾਰਜ ਪ੍ਰਣਾਲੀ ਨੂੰ ਜਿਹੜਾ ਬਿਹਤਰ ਬਣਾ ਕੇ ਤੁਹਾਡੇ ਸਾਰਿਆਂ ਦੇ ਪ੍ਰੈਸ ਰਾਹੀਂ, ਤੁਹਾਡੇ ਸਹਿਯੋਗ ਰਾਹੀਂ ਆਪਾਂ ਇਸ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਲੋਕਾਂ ਨੂੰ ਨਾਲ ਲੈ ਕੇ ਜਿਹੜਾ ਉਹ ਖਤਮ ਕਰ ਸਕਦੇ ਹਾਂ। ਇਹ
ਸਰ, ਇੱਕ ਚਮਕੌਰ ਸਾਹਿਬ morinda ਦੇ ਵਿੱਚ ਵੀ ਸਰ ਨਸ਼ੇ ਨੂੰ ਲੈ ਕੇ ਕਾਫੀ ਹਲੇ ਪਰੇਸ਼ਾਨੀਆਂ ਬਣਦੀਆਂ ਨਜ਼ਰ ਆ ਰਹੀਆਂ, ਦੜੇ ਸੱਟੇ ਦਾ ਕੰਮ ਵੀ ਉਸੇ ਤਰ੍ਹਾਂ ਸਰ ਜਾਰੀ ਹੈ ਜੀ।
ਦੇਖੋ, ਪਿੱਛੇ ਜਿਹਾ ਕੋਈ ਸਾਡੇ ਕੋਲ ਸ਼ਿਕਾਇਤ ਹੈ ਸੀ ਇੱਥੇ, ਉਹਦੇ 'ਚ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਸੀ ਰੇਡ ਕਰਨ ਲਈ। ਇਹਨਾਂ ਨੇ ਰੇਡ ਕਰਕੇ ਅਸੀਂ ਸੀਕਰੇਟ ਰੱਖਿਆ ਸੀ ਸਾਰਾ, ਉਹਦੇ 'ਚ ਬੰਦਿਆਂ ਤੇ ਪਰਚੇ ਵੀ ਦਰਜ ਹੋਏ ਨੇ। ਜੇਕਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਤਾਂ ਤੁਰੰਤ ਐਸਐਸਪੀ ਸਾਹਿਬ ਨੂੰ ਦੱਸੋ, ਮੈਨੂੰ ਦੱਸੋ, ਅਸੀਂ ਜਿਹੜਾ ਉਹਨਾਂ ਤੇ ਸਖਤ ਐਕਸ਼ਨ ਲਈਏ।